ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅੱਜ ਦੀ ਵਿਸ਼ੇਸ਼ ਕਵਿਤਾ ਜੋ ਕਿ ਸਾਡੇ ਮਿੱਤਰ ਪਿਆਰੇ ਭਾਈ ਗੁਰਮੀਤ ਸਿੰਘ ਲੁਧਿਆਣਾ, ਜੋ ਕਿ ਅੱਜ ਕੱਲ੍ਹ ਵਿਨੀਪੈਗ ਹਨ, ਉਹਨਾਂ ਦੀ ਫਰਮਾਇਸ਼ ਤੇ ਤਿਆਰ ਕੀਤੀ ਗਈ ਹੈ। ਇਹ ਕਵਿਤਾ ਬੇਸ਼ੱਕ ਕਿਸੇ ਇੱਕ ਸਾਡੇ ਮਿੱਤਰ ਪਿਆਰੇ ਦੇ ਵਾਸਤੇ ਹੈ, ਪਰ ਇਸ ਦੇ ਵਿੱਚ ਕਹਾਣੀਆਂ ਅਨੇਕਾਂ ਹੀ ਸਾਡੇ ਦੋਸਤਾਂ ਦੀਆਂ ਛਿਪੀਆਂ ਨੇ, ਜਿਹੜੇ ਵਿਦੇਸ਼ ਦੇ ਵਿੱਚ ਆਣ ਕੇ, ਖਾਸ ਕਰਕੇ ਕੈਨੇਡਾ ਦੇ ਵਿੱਚ ਆਣ ਕੇ ਐਲ ਐਮ ਆਈ ਲੈ ਲੈਂਦੇ ਨੇ, ਵਰਕ ਪਰਮਿਟ ਲੈ ਲੈਂਦੇ ਨੇ ਅਤੇ ਫਿਰ ਕਈ ਮਹੀਨੇ ਉਹਦਾ ਟੈਕਸ ਤਾਰਦੇ ਰਹਿੰਦੇ ਹਨ। ਉਹਨਾਂ ਨੂੰ ਕਿਹੜੀਆਂ-ਕਿਹੜੀਆਂ ਮੁਸੀਬਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ ਅਤੇ ਭਾਈ ਗੁਰਮੀਤ ਸਿੰਘ ਦੇ ਨਾਲ ਬਿਤਾਏ ਹੋਏ ਮੇਰੇ ਕੁਝ ਯਾਦਗਾਰੀ ਪਲ, ਜਿਨ੍ਹਾਂ ਨੂੰ ਅਸੀਂ ਕਦੇ ਵੀ ਭੁੱਲ ਨਹੀਂ ਸਕਦੇ, ਅੱਜ ਦੀ ਕਵਿਤਾ ਦੇ ਵਿੱਚ ਉਸ ਦਾ ਜ਼ਿਕਰ ਕੀਤਾ ਜਾ ਰਿਹਾ ਹੈ। ਬੜੇ ਪਿਆਰ ਨਾਲ ਆਪ ਸੰਗਤਾਂ ਸਰਵਣ ਕਰੋ ਜੀ। ਕਵਿਤਾ ਦਾ ਸਿਰਲੇਖ ਹੈ ਗੁਰਮੀਤ ਪਿਆਰਾ। ਕਦੇ ਹੁੰਦਾ ਸੀ ਰਨਰ ਇੱਕ ਨੰਬਰ, ਫੇਰ ਭਾਣਾ ਉਸ ਵੈਗਰੂ ਦਾ ਮੰਨਿਆ। ਦੁੱਖਾਂ ਰੋਗਾਂ ਇਸ ਸ਼ੇਰ ਤਾਈਂ ਢਾਲਿਆ, ਕਈ ਮੁਸੀਬਤਾਂ ਨੇ ਪਿਆਰਾ ਸਿੱਖ ਭੰਨਿਆ। ਦੁੱਖਾਂ ਰੋਗਾਂ ਇਸ ਸ਼ੇਰ ਤਾਈਂ ਢਾਲਿਆ, ਕਈ ਮੁਸੀਬਤਾਂ ਨੇ ਪਿਆਰਾ ਸਿੱਖ ਭੰਨਿਆ।
ਆ ਪਹਿਲਾਂ ਜਹਾਜ਼ ਵਿੱਚ ਆਇਆ ਬਰੈਂਪਟਨ ਸੀ, ਲੋਹਾ ਟਨਾਂ ਦੇ ਹਿਸਾਬ ਨਾਲ ਛੱਡ ਕੇ। ਕਹਿੰਦਾ ਇੱਥੇ ਹੁਣ ਪੱਕੇ ਡੇਰੇ ਲਾਉਣੇ ਆ, ਲਿਆ ਫੈਸਲਾ ਸਰੀ ਚ ਝੰਡਾ ਗੱਡ ਕੇ। ਕਹਿੰਦਾ ਹੁਣ ਇੱਥੇ ਪੱਕੇ ਡੇਰੇ ਲਾਉਣੇ ਆ, ਲਿਆ ਫੈਸਲਾ ਸਰੀ ਚ ਝੰਡਾ ਗੱਡ ਕੇ।
ਆ ਸੇਬ ਚੀਰ ਕੇ ਬਗੀਚਾ ਰੋਜ਼ ਲਿਆਊਗਾ, ਗੁਰਮੀਤ ਖਾਊ ਫੇਰ ਚਿੱਥ ਚਿੱਥ ਕੇ। ਕਿੰਨੀ ਦੂਰ ਆ ਸਟੈਨਲੀ ਦਾ ਪਾਰਕ, ਲਾਉਣਾ ਹਿਸਾਬ ਆਪਾਂ ਮੈਪ ਉੱਤੋਂ ਮਿੱਥ ਕੇ। ਕਿੰਨੀ ਦੂਰ ਆ ਸਟੈਨਲੀ ਦਾ ਪਾਰਕ, ਲਾਉਣਾ ਹਿਸਾਬ ਆਪਾਂ ਮੈਪ ਉੱਤੋਂ ਮਿੱਥ ਕੇ।
ਬਈ ਡਾਲੇ ਕਿੰਨੇ ਮੈਂ ਕਮਾਏ ਇਸ ਵੀਕ ਤੇ, ਹਾਂ ਡਾਲੇ ਕਿੰਨੇ ਮੈਂ ਕਮਾਏ ਇਸ ਵੀਕ ਤੇ, ਲੰਮੇ ਪੈੜ ਉੱਤੇ ਸਾਰੇ ਲਿਖ ਲਊਂਗਾ। ਅਜੇ ਊਠ ਉੱਤੋਂ ਛਾਨਣੀ ਹੀ ਲੱਥੀ ਆ, ਲਾਈਏ ਲੋਨ ਰਾਲ ਫੈਮਲੀ ਨੂੰ ਕਹੂੰਗਾ। ਅਜੇ ਊਠ ਉੱਤੋਂ ਛਾਨਣੀ ਹੀ ਲੱਥੀ ਆ, ਲਾਈਏ ਲੋਨ ਰਾਲ ਫੈਮਲੀ ਨੂੰ ਕਹੂੰਗਾ।
ਹਜ਼ਾਰਾਂ ਡਾਲਰਾਂ ਦੀ ਐਲਮਾਈ ਲੈ ਲਈ, ਲਿਮੋਜ਼ਿਨ ਦਾ ਡਰਾਈਵਰ ਸੀ ਬਣਿਆ।
ਵਾਹ ਬਈ।
ਹੁਣ ਸਤਿਗੁਰੂ ਆਪੇ ਭਾਗ ਲਾਊਗਾ, ਮੁਸੀਬਤਾਂ ਦੇ ਅੱਗੇ ਸੀਨਾ ਤਣਿਆ। ਹੁਣ ਸਤਿਗੁਰੂ ਆਪੇ ਭਾਗ ਲਾਊਗਾ, ਮੁਸੀਬਤਾਂ ਦੇ ਅੱਗੇ ਸੀਨਾ ਤਾਣਿਆ।
ਓ ਹੁਣ ਫਾਈਲਾਂ ਚੈੱਕ ਕਰ ਕਰ ਰੱਖਦਾ, ਲੱਭੇ ਨਟ ਬੋਲਟ ਨਾ ਕੋਈ ਕਾਬਲਾ। ਛੱਡ ਲੁਧਿਆਣਾ ਵਿੰਨੀਪੈਗ ਆ ਗਿਆ, ਸਾਰੇ ਟੱਬਰ ਗੁਰਮੀਤ ਸਿੰਘ ਪਾਬਲਾ।
ਹਾਂ
ਛੱਡ ਲੁਧਿਆਣਾ ਵਿੰਨੀਪੈਗ ਆ ਗਿਆ, ਸਣੇ ਟੱਬਰ ਗੁਰਮੀਤ ਸਿੰਘ ਪਾਬਲਾ।
ਜੀ, ਕਦੇ ਬਿੱਲੀਆਂ ਨੂੰ ਭੋਜਨ ਖਵਾਉਂਦਾ ਹੈ, ਕਦੇ ਕਹੇ ਫੋਨ ਕੱਟੋ ਗਾਹਕ ਆਏ ਆ। ਉਥੇ ਫੈਕਟਰੀ 'ਚ ਬੈਠ ਬਹੁਤ ਖੁਸ਼ ਸੀ, ਨਿੱਕੀ ਜਿੰਦ ਨੂੰ ਸਿਆਪੇ ਲੱਖਾਂ ਪਾਏ ਆ। ਉਥੇ ਫੈਕਟਰੀ 'ਚ ਬੈਠ ਬਹੁਤ ਖੁਸ਼ ਸੀ, ਨਿੱਕੀ ਜਿੰਦ ਨੂੰ ਸਿਆਪੇ ਲੱਖਾਂ ਪਾਏ ਆ।
ਉਹ ਸਭ ਕੁਝ ਮੈਂ ਟੱਬਰ ਉੱਤੋਂ ਵਾਰਤਾ, ਸਭ ਕੁਝ ਮੈਂ ਟੱਬਰ ਉੱਤੋਂ ਵਾਰਤਾ।
ਓ ਵਾਹ ਭਈ ਵਾਹ, ਸਤਿਆ ਫਰੀਦ ਸਰਾਈਆਂ ਸ਼ੇਰਾ।
ਬੱਚੇ ਆਗਿਆ ਚ ਰਹਿਣ ਇਹੋ ਚਾਹੁੰਦਾ ਹਾਂ, ਧੀਆਂ ਰਾਣੀਆਂ ਲਈ ਚੰਗੇ ਵਰ ਲੱਭਣਾ। ਅਰਦਾਸ ਵਿੱਚ ਇਹੋ ਗੀਤ ਗਾਉਂਦਾ ਹਾਂ, ਧੀਆਂ ਰਾਣੀਆਂ ਲਈ ਚੰਗੇ ਵਰ ਲੱਭਣਾ। ਅਰਦਾਸ ਵਿੱਚ ਇਹੋ ਗੀਤ ਗਾਉਂਦਾ ਹਾਂ।
ਆ ਫੋਨ ਬੰਦ ਕਰ ਜਹਾਜ਼ ਵਿੱਚ ਬੈਠ ਜਾ, ਫੇਰ ਭੱਜ ਕੇ ਬਗੀਚੇ ਵਿੱਚ ਵੜ ਜਾ।
ਵਾਹ ਭਈ।
ਕੰਪਸ ਕਾਰਡ ਬੱਸ ਨਾਲ ਜੋੜ ਕੇ ਉਹਦੀ ਦੂਸਰੀ ਮੰਜ਼ਲ ਉੱਤੇ ਚੜ੍ਹ ਜਾ। ਕੰਪਸ ਕਾਰਡ ਬੱਸ ਨਾਲ ਜੋੜ ਕੇ ਉਹਦੀ ਦੂਸਰੀ ਮੰਜ਼ਲ ਉੱਤੇ ਚੜ੍ਹ ਜਾ।
ਆ ਵਾਰ ਮੰਗਲ ਨੂੰ ਦੋਵੇਂ ਭੱਜ ਚੱਲੀਏ, ਜਿਹੜੇ ਸਾੜਦੇ ਨੇ ਪਿੱਛੋਂ ਸਾੜ ਲੈਣਗੇ।
ਸਤਿਆ
ਗੁਰਮੀਤ ਤੇ ਬਗੀਚਾ ਨਹੀਂ ਉਹ ਲੱਭਣੇ, ਆ ਗੁਰਮੀਤ ਤੇ ਬਗੀਚਾ ਨਹੀਂ ਉਹ ਲੱਭਣੇ। ਕਿਹੜਾ ਡਿਊਟੀ ਬੈਠੂ ਆਪੇ ਲਾੜ ਲੈਣਗੇ। ਗੁਰਮੀਤ ਤੇ ਬਗੀਚਾ ਨਹੀਂ ਉਹ ਲੱਭਣੇ, ਕਿਹੜਾ ਡਿਊਟੀ ਬੈਠੂ ਆਪੇ ਲਾੜ ਲੈਣਗੇ।
ਆ ਗੁਰਮੀਤ ਸਿੰਘ ਯਾਰਾਂ ਦਾ ਬਈ ਯਾਰ ਹੈ, ਕੋਈ ਕਦਰ ਤਾਂ ਪਾ ਕੇ ਕਦੇ ਵੇਖੇ ਜੀ। ਜਾਰੀ ਜੱਟ ਵਾਲੀ ਤੂਤ ਵਾਲਾ ਮੋਛਾ ਹੈ, ਜਿੰਦ ਆਪਣੀ ਵੀ ਲਾ ਦੇਊਗਾ ਲੇਖੇ ਜੀ।
ਆ
ਜਾਰੀ ਜੱਟ ਦੀ ਏ ਤੂਤ ਵਾਲਾ ਮੋਛਾ ਹੈ, ਜਿੰਦ ਆਪਣੀ ਵੀ ਲਾ ਦੇਊਗਾ ਲੇਖੇ ਜੀ।
ਔਰ ਰੇਤਾਂ ਬੈਤਾਂ ਤੋਂ ਪਾਸਾ ਨੀ ਕਦੇ ਵੱਟਦਾ, ਰੇਤਾਂ ਬੈਤਾਂ ਤੋਂ ਪਾਸਾ ਨੀ ਕਦੇ ਵੱਟਦਾ। ਨਿਤਨੇਮ ਦਾ ਗੁਰੂ ਕਾ ਸਿੰਘ ਪੱਕਾ ਹੈ, ਮੇਰੇ ਅੰਗ ਸੰਗ ਗੁਰੂ ਸਾਹਿਬ ਰਹਿੰਦੇ ਨੇ। ਮੈਨੂੰ ਲੱਗੇ ਹਰ ਪਾਸੇ ਮੇਰਾ ਮੱਕਾ ਹੈ, ਮੇਰੇ ਅੰਗ ਸੰਗ ਗੁਰੂ ਸਾਹਿਬ ਰਹਿੰਦੇ ਨੇ। ਮੈਨੂੰ ਲੱਗੇ ਹਰ ਪਾਸੇ ਮੇਰਾ ਮੱਕਾ ਹੈ।
ਓ ਮੇਰੀ ਅੱਜ ਤੱਕ ਜਿੰਨੇ ਬਾਂਹ ਫੜੀਆ,
ਓ
ਮੇਰੀ ਅੱਜ ਤੱਕ ਜਿੰਨੇ ਬਾਂਹ ਫੜੀ ਆ, ਮੈਨੂੰ ਅੱਗੇ ਤੱਕ ਆਪੇ ਲੈ ਕੇ ਜਾਊਗਾ। ਸਾਰੇ ਚਿੰਤਾ ਚੋਰ ਛੱਡ ਪਰਾਂ ਸੱਤਿਆ, ਤੇਰੇ ਨਾਲ ਤਾਂ ਬਗੀਚਾ ਸਿੰਘ ਹਾਂ, ਸਾਰੇ ਚਿੰਤਾ ਚੋਰ ਛੱਡ ਪਰਾਂ ਸੱਤਿਆ, ਤੇਰੇ ਨਾਲ ਤਾਂ ਬਗੀਚਾ ਸਿੰਘ ਗਾਊਗਾ।
ਗਾਊਗਾ।
ਤੇਰੇ ਨਾਲ ਤਾਂ ਬਗੀਚਾ ਸਿੰਘ ਗਾਊਗਾ।
ਆ ਤੇਰੇ
ਨਾਲ ਤਾਂ ਬਗੀਚਾ ਸਿੰਘ ਗਾਊਗਾ।